ਟਰੈਕਟਰ ਪਾਇਆ ਸਵਾ ਸੱਤ ਲੱਖ ਦਾ, ਦੱਸ ਦੀ ਇਹਨੂੰ।
ਲੋ ਵੀ ਮਿੱਤਰੋ, ਅੱਜ ਫੇਰ ਆ ਗਏ ਬਾਈ ਰਿੰਕੂ ਦੀ ਹਵੇਲੀ 'ਚ। ਝੋਟਿਆਂ ਵਰਗੇ ਟਰੈਕਟਰ ਨੇ ਤੇ ਅੱਜ ਬਾਈ ਨੇ ਇੱਕ ਆਫਰ ਦੇਤਾ, ਬਹੁਤ ਵੱਡਾ ਆਫਰ ਆ, ਠੀਕ ਹੈ। ਕਿਸੇ ਟਰੈਕਟਰ 'ਚ ਚਾਲੀ ਲੀਟਰ ਪੈ ਜੇ, ਕਿਸੇ 'ਚ ਪੰਤਾਲੀ ਪੈ ਜੇ, ਕਿਸੇ 'ਚ ਸੱਤਰ ਲੀਟਰ ਪੈ ਜੇ। ਬਾਈ ਕਹਿੰਦਾ ਮੈਂ ਟੈਂਕੀ ਫੁੱਲ ਕਰਾ ਕੇ ਦਊਂ ਨਾਲ। ਤੇ ਮਿਲਦੇ ਆ ਬਾਈ ਰਿੰਕੂ ਨੂੰ। ਤੇ ਆ ਫਿਰਦਾ ਹੈਗਾ ਚਿੱਟੇ ਕੁੜਤੇ ਪਜਾਮੇ ਪਾਈ। ਕਿਉਂ ਚਿੱਟੇ ਕੁੜਤੇ ਪਜਾਮੇ ਦਾ ਸ਼ੌਂਕ ਆ?
ਕੀ ਹਾਲ ਆ ਤਾਂ ਮੈਂ ਹੂੰ
ਕਿੰਨੇ ਕੁ ਟਰੈਕਟਰ ਨੇ ਅੱਜ? ਸੱਤ ਟਰੈਕਟਰ ਨੇ।
ਹਾਂ,
ਮੈਂ ਹੁਣ ਪਹਿਲਾਂ ਹੀ ਬੋਲਤਾ ਵੀ ਅੱਜ ਟੈਂਕੀ ਫੁੱਲ ਕਰਾ ਕੇ ਦੇਣੀ ਆ, ਭਰਾ ਦਾਂਗੇ।
ਭਰਾ ਦੇ ਕੋਈ ਗੱਲ ਆ ਮਹਾ ਭਰਾ ਦੇ,
ਕਿਸੇ ਜੇ ਕਿਸੇ 'ਚ ਸੱਤਰ ਲੀਟਰ ਪੈਂਦਾ ਹੋਇਆ ਕੋਈ ਚੱਕਰ ਹੀ ਨਹੀਂ।
ਕੋਈ ਚੱਕਰ ਹੀ ਨਹੀਂ ਜਮੇ ਦਾ।
ਤੇ ਜਿਹੜਾ ਸੱਠ ਪੈਂਹਠ ਖੜਾ ਹੈਗਾ ਬਾਈ, ਕਿੰਨਾ ਮਾਡਲ ਆ ਇਹ?
ਇਹ ਦੋ ਹਜ਼ਾਰ ਉੱਨੀ ਮਾਡਲ ਆ।
ਦੋ ਹਜ਼ਾਰ ਉੱਨੀ ਮਾਡਲ ਆ, ਚੋਟੇ ਗੇਅਰ ਵਾਲਾ ਇਹ।
ਹਾਂ, ਇਹਦਾ ਨਾ ਕਰਾਰੋ ਗੇਅਰ ਹੁੰਦਾ, ਮਗਰ ਥ੍ਰੀ ਸਪੀਡ ਆ, ਚੇਂਜਰ ਲੱਗਿਆ ਹੋਇਆ।
ਅੱਛਾ, ਚੇਂਜਰ ਲੱਗਿਆ ਹੋਇਆ ਹੈਗਾ,
ਹਾਂ, ਮੂਰਲਾ ਦੋ ਹਿੱਸੇ ਕਰਾਰੋ ਨੇ ਇਹਦੇ।
ਦੋਹੇ ਹਿੱਸੇ ਕਰਾਰੋ ਦੇ ਨੇ। ਇਹ ਚੱਲਿਆ ਕਿੰਨਾ ਕੁ ਹੋਊ ਬਾਈ ਇਹ?
ਹੂੰ ਇਹ ਚੱਲਿਆ ਹੋਇਆ ਮੈਨੂੰ ਲੱਗਦਾ ਤਕਰੀਬਨ ਇਹ ਮੈਨੂੰ ਲੱਗਦਾ ਇਹ ਸਤਾਰਾਂ ਸੌ ਘੰਟਾ ਚੱਲਿਆ ਹੋਇਆ।
ਅੱਛਾ, ਸਤਾਰਾਂ ਸੌ ਘੰਟਾ ਚੱਲਿਆ ਹੋਇਆ। ਮੂਹਰੇ ਵੇਟ ਵਗੈਰਾ ਚੰਗੇ ਲੱਗੇ ਹੋਏ ਨੇ।
ਹੂੰ ਆ ਵੀ ਨਵੇਂ ਪਵਾਉਣ ਭੇਜਦੇ ਆ, ਬਸ ਨਵੇਂ ਪਵਾਵਾਂਗੇ ਵੀ।
ਪਿਛਲੇ ਟਾਇਰ ਤਾਂ ਜਮਾਂ ਨਵੇਂ। ਬਾਹਰ ਵੀਡੀਓ ਤੋਂ ਬਾਅਦ ਵੀ ਆਹ ਟਾਇਰ ਵੀ ਆਪਾਂ ਮੂਹਰਲੇ ਵੀ ਨਵੇਂ ਪਵਾ ਦਾਂਗੇ।
ਹੂੰ ਸਾਤਰੀ ਸੁਤਰੀ ਪਈ ਆ, ਉਹ ਵੀ ਲੱਗੀ ਹੋਈ ਮਿਲੂ ਕਨੋਪੀ ਨਾਲ।
ਤੇ ਅੱਛਾ, ਕਨੋਪੀ ਵਗੈਰਾ ਵੀ ਆਪਾਂ ਲਾ ਕੇ ਦੇਵਾਂਗੇ। ਇਹਦਾ ਰੇਟ ਤਾਂ ਦੱਸ ਦੇ।
ਇਹ ਊਂ ਤਾਂ ਅੱਠ ਲੱਖ ਬਾ ਪਝੱਤਰ ਹਜ਼ਾਰ ਦਾ ਦੇ ਦਾਂਗੇ।
ਸੱਤ ਲੱਖ ਪਝੱਤਰ ਹਜ਼ਾਰ ਰੁਪਏ ਦਾ।
ਹਾਂ ਹਾਂ,
ਤੇ ਜਿਹੜਾ ਫਿਰ ਪੱਚੀ ਹਜ਼ਾਰ ਰੁਪਏ ਡਿਸਕਾਊਂਟ ਮੈਂ ਕਰਦਾ, ਸਾਢੇ ਸੱਤ ਲੱਖ ਰੁਪਏ ਚ ਦੇ ਦੀ ਤੇ ਨਾਲ ਟੈਂਕੀ ਤੇਲ ਦੀ ਫੁੱਲ ਕਰਾ ਦੀ।
ਧੱਕਾ ਹੋ ਜੂਗਾ ਤਾਂ ਚਾ ਬਾ ਕੋਈ ਨਾ ਸੌਦਾ ਬਾ ਕੋਈ ਚੱਕਰ ਨਹੀਂ।
ਠੀਕ ਹੈ। ਲਓ ਵੀ ਸੱਜਣੋ, ਸੱਠ ਪੈਂਹਠ ਨਾਲ ਟੈਂਕੀ ਤੇਲ ਦੀ ਫੁੱਲ ਮਿਲੂਗੀ ਤੇ ਸਾਢੇ ਸੱਤ ਲੱਖ ਦੇ ਵਿੱਚ ਬਣ ਜੂ। ਆਹ ਕਿੱਥੋਂ ਲੱਭ ਲਿਆਂਦਾ? ਛਪੰਜਾ ਤੀਹ, ਇਹ ਤਾਂ ਕਹਿੰਦੇ ਬਹੁਤ ਘੱਟ ਮਿਲਦੇ ਨੇ ਹਨਾ।
ਇਹ ਦੋ ਹਜ਼ਾਰ ਉੱਨੀ ਮਾਡਲ ਆ।
ਉੱਨੀ ਮਾਡਲ ਆ।
ਹੂੰ ਚੱਲਿਆ ਵੀ ਸਤਾਰਾਂ ਸੌ ਘੰਟਾ ਹੋਇਆ, ਟਾਇਰ ਨਵੇਂ ਪਾਤੇ ਆਪਾਂ ਨੇ, ਸੱਠ ਕੁ ਪੈਸੇ ਟਾਇਰ ਨਾਲ ਦੇ ਨੇ ਬੀ ਕੇ ਟੀ ਦੇ।
ਚੱਲਿਆ ਕਿੰਨਾ ਹੋਇਆ ਬਾਈ? ਅੱਛਾ, ਚਾਰੇ ਟਾਇਰ ਨਵੇਂ ਪਾਤੇ ਬੀ ਕੇ ਟੀ ਦੇ। ਠੀਕ ਹੈ, ਕੰਡੀਸ਼ਨ ਪੱਖੋਂ ਸਾਰਾ ਓਰੀਜਨਲ ਆ ਬਾਈ?
ਨਾ ਕ ਮਾੜਾ ਮੋਟਾ ਉੱਨੀ ਇੱਕੀ ਟੈਚਿੰਗ ਕਰਾਈ ਹੋਈ ਆ।
ਅੱਛਾ, ਉੱਨੀ ਇੱਕੀ ਮਾੜਾ ਮੋਟਾ ਹੋਇਆ ਹੋਇਆ ਹੈਗਾ।
ਹਾਂ, ਜਿਹੜੇ ਵੱਡੇ ਟਰੈਕਟਰ ਨੇ ਯਾਰ, ਇਹ ਸੋਹਣੇ ਲੱਗਣ ਲੱਗ ਜਾਂਦੇ ਤੇ ਚਲਾਈ ਤੋਂ ਜਿਹੜਾ ਬੰਦਾ ਐਡਾ ਵੱਡਾ ਟਰੈਕਟਰ ਲੈਂਦਾ ਉਹਨੂੰ ਚਲਾਈਏ ਦੱਸ ਦਿੰਦੀ ਅਗਲੀ ਗੇਅਰ ਗੂਰ ਕਿਵੇਂ ਪੈਂਦੇ ਨੇ ਰੈਲੇ ਘਰੇ ਜੇ ਵੱਧ ਚੱਲਿਆ ਹੋਵੇ ਯਾਰ।
ਕਨੋਪੀ ਚਲਾਈ ਵੀ ਦੱਸ ਦਿੰਦੀ ਆ, ਵੱਧ ਚੱਲਦਾ।
ਇਹ ਤਾਂ ਐਂ ਹੁੰਦਾ ਵੀ ਚੱਲ ਸੋਹਣਾ ਲੱਗਣ ਲੱਗ ਜਾਂਦਾ।
ਅੱਛਾ, ਥ੍ਰੀ ਸਪੀਡ ਹੈ, ਜੂਜੀ ਗੇਅਰ ਹੈ।
ਹੂੰ ਹੂੰ ਹਾਂ ਹਾਂ,
ਤੇ ਫਿਰ ਹੁਣ ਇਹਦਾ ਰੇਟ ਤਾਂ ਫਿਰ ਫੋਨ ਤੇ।
ਇਹਦਾ ਫੋਨ ਤੇ ਹੀ ਦੱਸਦਾ ਕੋਈ ਗੱਲ ਨਹੀਂ।
ਇਹਦਾ ਨੰਬਰ ਕਿੱਥੋਂ ਦਾ? ਇਹਦਾ ਨੰਬਰ ਤਾਂ ਦੱਸ ਦੇ ਫਿਰ।
ਇਹ ਨੰਬਰ ਹਰਿਆਣੇ ਦਾ ਊਂ।
ਅੱਛਾ, ਨੰਬਰ ਹਰਿਆਣੇ ਦਾ, ਨਾਮ ਹੋ ਜੂ, ਨਾਮ ਕਰਾ ਕੇ ਦੇਵਾਂਗੇ, ਕਰਾ ਕੇ ਦੇਵਾਂਗੇ।
ਹੂੰ ਨਾ ਕਰਾ ਕੇ ਕਰਾ ਕੇ ਦੇਵਾਂ ਕਰਾ ਕੇ ਦੇਵਾਂ। ਹੂੰ
ਤੇ ਜਿਹੜਾ ਆ ਆ ਗਿਆ ਛਪੰਜਾ ਤੀਹ,
ਇਹ ਪੰਜਾਬ ਨੰਬਰ ਆ ਤਾਂ।
ਇਹਦਾ ਪੰਜਾਬ ਨੰਬਰ ਜਾਂ ਮੂਹਰੇ ਨੰਬਰ ਪਲੇਟ ਵੀ ਲੱਗੀ ਹੋਈ ਹੈ, ਗਿੱਦੜਬਾਹੇ ਦਾ ਨੰਬਰ ਹੈ।
ਹਾਂ ਹਾਂ ਹਾਂ,
ਇਹਦੀ ਖਾਸ ਗੱਲ ਦੱਸਦਾ ਸੀ ਜਿਹੜੀ ਮਾੜੀ ਜਿਹੀ, ਹੁਣ ਉਹ ਵੀ ਦੱਸ ਦੇ।
ਤੂੰ ਹੀ ਦੱਸ ਦੇ ਹੁਣ, ਤੈਨੂੰ ਦੱਸੀ ਤਾਂ ਹੈਗੀ ਤੀ।
ਇਹ ਟਰੈਕਟਰ ਵੀ ਸੁਖਬੀਰ ਬਾਦਲ ਨੇ ਆਪਦੇ ਰਿਸ਼ਤੇਦਾਰਾਂ ਨੂੰ ਗਿਫਟ ਕੀਤਾ ਸੀ ਹੈ।
ਹਾਂ ਹੂੰ
ਤੇ ਟਰੈਕਟਰ ਵੀ ਜਿਹੜਾ ਜਰਮਨੀ ਦੇ ਪੰਪ ਵਾਲਾ ਹੈਗਾ। ਤੇ ਬਈ ਇਹ ਸਾਰਾ ਓਰੀਜਨਲ ਆ, ਸਾਰਾ ਓਰੀਜਨਲ ਆ, ਵੱਡੇ ਟਾਇਰਾਂ ਵਾਲਾ, ਅਠਾਰਾਂ ਦੇ ਟਾਇਰਾਂ ਵਾਲਾ ਹੈ।
ਇਹ ਇਹਨਾਂ ਦਾ ਸਾਰਾ ਗਰੰਟੀ ਆਪਣੀ
ਵੇਟ ਵੀ ਵੇਟ ਵੇਟ ਤਿੰਨ ਤਿੰਨ ਪਲੇਟਾਂ ਵੇਟ ਦੀਆਂ ਲੱਗੀਆਂ ਹੋਈਆਂ ਨੇ।
ਆਉਂਦੀ ਇਹ ਨੇ, ਵੇਟ ਬੂਟ ਲੱਗੇ ਨੇ ਫੁੱਲ।
ਤੇ ਇਹ ਕਿੰਨਾ ਕੁ ਚੱਲਿਆ ਹੋਇਆ ਬਾਈ?
ਇਹ ਸਰ ਸਹੀ ਤਰਵੰਜਾ ਸੌ ਘੰਟਾ ਚੱਲਿਆ ਰੇ ਨਾ, ਮੀਟਰ ਚੱਲਦਾ ਹੁਣ ਵੀ ਇਹਦਾ ਨਾ।
ਅੱਛਾ, ਮੀਟਰ ਚੱਲਦਾ ਹਜੇ ਵੀ ਤਰਵੰਜਾ ਸੌ ਘੰਟਾ ਸਾਰਾ ਰੀਜਨ,
ਹਾਂ, ਉਹ ਐ ਵੀ ਦੇਖ, ਬਾਕੀ ਤੇ ਤੈਨੂੰ ਬਾਹਲਾ ਤਾਂ ਪਤਾ ਨਹੀਂ ਵੀ ਕੀ ਗੱਲਬਾਤ ਆ, ਉਹ ਐ ਕਿ ਬਸ ਸਤਾਈ ਸਾਲ ਹੋ ਗਏ ਵਾਟਰ ਬਾਡੀ ਹਲੇ ਨਾਲ ਦੀ, ਵੱਡੀ ਗੱਲ ਐ ਵੀ ਦੇਖੀ
ਵਾਟਰ ਬਾਡੀ ਵੀ ਹਜੇ ਨਾਲ ਦੀ ਆ। ਠੀਕ ਆ, ਸਤਾਈ ਸਾਲ ਹੋ ਗਏ।
ਸਤਾਈ ਸਾਲ ਹੋ ਗਏ। ਹੂੰ,
ਮੇਰੇ ਖਿਆਲ 'ਚ ਕੈਮਰੇ ਦਾ ਇੱਥੇ ਜ਼ੂਮ ਵੱਜਣਾ ਨਹੀਂ, ਇੱਥੇ ਆ ਕੇ ਸੱਜਣੋ ਦੇਖ ਲਿਓ, ਮੇਡ ਇਨ ਜਰਮਨੀ ਪੰਪ ਦੇ ਉੱਤੇ ਉਵੇਂ ਲਿਖਿਆ ਪਿਆ ਹੈਗਾ। ਠੀਕ ਆ, ਤੇ
ਬਹੁਤ ਵਧੀਆ ਟਰੈਕਟਰ ਆ, ਬਾਜ ਬੂਜ ਕੀ ਮਾਂ ਯਾਰ ਜਮੀ ਪੂਰਾ ਘੈਂਟ ਆ। ਰੇਸ ਦਿਖਾ ਯਾਰ, ਦੇਖਣ ਵਾਲੀ ਚੀਜ਼ ਹੈ ਇਹ ਦੇਖੀ।
ਰੇਸ ਬਈ ਆ ਦਿਖਾਈ ਰੇਸ, ਲੈ ਰੇਸ ਦੇਖੋ।
ਰਾਜੀ ਕੱਲੀ ਕੱਲੀ ਚੀਜ਼ ਬਾਹਲੀ ਸੋਹਣੀ ਆ ਕਹਿੰਦੇ ਯਾਰ, ਡਿਸਟ੍ਰੀਬਿਊਟਰ ਹੀ ਗੋਲ ਜਾਂ ਕਿੰਨਾ ਸੋਹਣਾ ਲੱਗਿਆ ਹੈਗਾ।
ਬਾਈ ਡਿਸਟ੍ਰੀਬਿਊਟਰ ਵੀ ਇੱਥੇ ਚੈੱਕ ਕਰਾ ਦੂ ਕਿੰਨਾ ਸੋਹਣਾ। ਤੇ ਬਾਈ ਜਿਵੇਂ ਆ ਟਾਇਰ ਇਹ ਬਾਹਰ ਹੀ ਆ, ਕਿਵੇਂ ਆ ਇਹ?
ਇਹ ਤਾਂ ਹੀ ਐ ਖੜਾਇਆ ਮਾਗੀ ਲੱਗਦਾ ਦੂਰੋਂ ਆਉਂਦਾ ਯਾਰ, ਲਾ ਕਹਿੰਦਾ ਇਹ ਨਾ ਉੱਤੇ ਟਰਾਲੀ 'ਚ ਫਸਿਆ ਹੋਇਆ ਇਹ।
ਵੀ ਪਹਿਲੇ ਅੱਛਾ ਟਰਾਲੀ 'ਚ ਫਸਿਆ ਹੋਇਆ ਹੈਗਾ।
ਹੂੰ,
ਤੇ ਇਹਦਾ ਰੇਟ ਵੀ ਫੋਨ ਤੇ ਹੋ ਜੂ ਹੈ, ਫੋਨ ਤੇ ਦੱਸ ਦਾਂਗੇ
ਇਹ ਫੋਨ ਤੇ ਹੀ ਦੱਸ ਦਾਂਗੇ। ਆਹ ਪਲੇਟਾਂ ਪਲੂਟਾਂ ਵੀ ਐ ਨਾਲ ਦੀਆਂ ਸਾਰਿਆਂ ਦੇ ਮੋਹਰਾਂ ਲੱਗੀਆਂ ਨੇ, ਮਾਰ ਕੇ ਵੀ ਲਿਖੇ ਨੇ ਇਹਦੇ।
ਸਾਰਾ ਕੁਝ ਨਾਲ। ਬਈ ਆ ਰਾਵੜਾ ਚੈੱਕ ਕਰਾਈ, ਆ ਵੀ ਹਜੇ ਤੱਕ ਨਾਲ ਦੀਆਂ ਨੇ।
ਉਹ ਇਹਨਾਂ ਦੇ ਪਲੇਟਾਂ ਦੇ ਕੇ ਬਦਲੇ ਬੋਲਣ ਨਾ ਇਹ ਚੀਜ਼ ਆ।
ਆਹ ਦੇਖੋ ਨਿਊ ਹਾਲੈਂਡ ਦੇ
ਅਲਟੀਨੇਟਰ ਆ, ਵੱਡੀ ਗੱਲ ਇਹਦੇ ਇੰਡੀਕੇਟਰ ਯਾਰ, ਇੱਕ ਤਾਂ ਸੀਸਾ ਟੁੱਟਿਆ, ਬਾਕੀ ਤਿੰਨੇ ਐਨ ਸਹੀ ਨੇ, ਨਾਲ ਦੇ ਨੇ ਇਹ, ਇਹ ਮਿਲਦੇ ਨਹੀਂ ਦੁਬਾਰੇ।
ਨਾਲ ਦੇ ਮਿਲਦੇ ਨੇ। ਕਨੋਪੀ ਵੀ ਐਨ ਪੂਰੀ ਹੈਵੀ ਚ ਲੱਗੀ ਹੋਈ ਆ ਨਾ, ਵਧੀਆ ਸਪੋਰਟਾਂ 'ਚ ਲੱਗੀ।
ਹਾਂ, ਆਂਟ ਕੱਢ ਦੇ।
ਤੇ ਜਿਹੜਾ ਇੱਧਰ ਖੜਾ ਹੈਗਾ ਅਵੇਂਜਰ
ਇਹ ਦੋ ਹਜ਼ਾਰ ਇੱਕੀ ਮਾਡਲ ਆ।
ਦੋ ਹਜ਼ਾਰ ਇੱਕੀ ਮਾਡਲ ਆ, ਟਾਇਰ ਚਾਰੇ ਨਵੇਂ ਆ, ਮੂਰਲਾ ਤਾਂ ਹਜੇ ਉਵੇਂ ਤਿੰਨ ਸੌ ਵੀਹ ਸਤਾਰਾਂ ਹੁਣੀ ਪਏ ਨੇ।
ਹਾਂ, ਆਪਾਂ ਨਵੇਂ ਪਾਤੇ ਏਅਰਲਾਈਨਸ ਦੇ ਰੇ ਆਪਾਂ ਹੁਣੀ ਪਾਏ ਨੇ ਹਲੇ।
ਬਈ ਮੈਂ ਇੱਕ ਗੱਲ ਸੁਣੀ ਆ, ਦੇਖੋ ਮੈਂ ਪੱਕਾ ਤਾਂ ਨਹੀਂ ਕਹਿੰਦਾ, ਵੀ ਜਦੋਂ ਪ੍ਰੀਤ ਵਾਲਿਆਂ ਨੇ ਅਵੇਂਜਰ ਲਾਂਚ ਕਰਿਆ ਸੀਗਾ ਤਾਂ ਬਾਈ ਪਹਿਲਾ ਟਰੈਕਟਰ ਜਿਹੜਾ ਸਿੱਧੂ ਮੂਸੇ ਵਾਲੇ ਨੂੰ ਦਿੱਤਾ ਸੀ ਪ੍ਰੀਤ ਵਾਲਿਆਂ ਨੇ।
ਹੂੰ ਹੂੰ
ਠੀਕ ਆ, ਤੇ ਇਹ ਉਹ ਅਵੇਂਜਰ ਆ ਜਿਹੇ ਜਿਹਾ ਬਾਈ ਸਿੱਧੂ ਮੂਸੇ ਵਾਲੇ ਕੋਲੇ ਆ। ਕਿੰਨਾ ਮਾਡਲ ਹੈ ਇਹ?
ਹੂੰ ਇਹ ਦੋ ਹਜ਼ਾਰ ਇੱਕੀ ਆ।
ਇੱਕੀ ਮਾਡਲ ਆ। ਚੱਲਿਆ ਕਿੰਨਾ ਹੋਇਆ?
ਇਹ ਵੀ ਹਜ਼ਾਰ ਘੰਟੇ ਤੋਂ ਘੱਟ ਚੱਲਿਆ ਹੈ, ਸੈਲਫ ਕਲੱਚ ਕਲੁੱਚ ਕੁਛ ਨਹੀਂ ਖੁੱਲਿਆ, ਸਾਰਾ ਸੀਲ ਆ, ਕਰਾਰੋ ਗੇਅਰ ਵਾਲਾ, ਮਗਰ ਵੀ ਮੂਰੇ ਵੀ।
ਮੂਰੇ ਵੀ ਕਰਾਰੋ ਚੇਂਜਰ ਲੱਗਿਆ, ਪੈਂਹਠ ਐਚ ਪੀ ਦਾ ਜਮਾ ਨਵਾਂ।
ਥ੍ਰੀ ਸਪੀਡ ਦਾ ਚੇਂਜਰ ਲੱਗਿਆ ਹੋਇਆ, ਪੈਂਹਠ ਐਚ ਪੀ ਦਾ, ਬਹੁਤ ਵਧੀਆ ਨਵਾਂ ਟਰੈਕਟਰ ਹੈ ਇਹ ਵੀ।
ਤੇ ਜਿਹੜਾ ਹਿੰਦੁਸਤਾਨ ਸੱਠ
ਹੂੰ, ਇਹ ਦੋ ਹਜ਼ਾਰ ਸਤਾਰਾਂ ਮਾਡਲ ਆ।
ਦੋ ਹਜ਼ਾਰ ਸਤਾਰਾਂ ਮਾਡਲ ਆ, ਕਨੋਪੀ ਸਿਸਟਮ
ਟਾਇਰ ਨਵੇਂ ਆਪਾਂ ਨੇ ਪਾਏ ਨੇ, ਕਨੋਕੀ ਕਨੂਕੀ ਲੱਗੀ ਹੋਈ ਆ, ਡੈਕ ਡੁੱਕ ਆਪਾਂ ਨੇ ਲਵਾਇਆ। ਇਹ ਇਹ ਵੀ ਪੂਰਾ ਚੋਟੀ ਦਾ ਟਰੈਕਟਰ ਆ ਯਾਰ, ਪੂਰਾ ਵਧੀਆ ਟਰੈਕਟਰ ਹੈ ਨਾ।
ਸਾਰੀਆਂ ਘਾਟਾਂ ਪੂਰੀਆਂ ਕਰਤੀਆਂ ਕਨੋਪੀ ਵਾਲੀਆਂ, ਡੈਕ ਵਾਲੀਆਂ, ਟਾਇਰਾਂ ਵਾਲੀਆਂ।
ਹਾਂ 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 ਹਾਂ, ਕੋਈ ਕਮੀ ਪੇਸ਼ੀ ਨਹੀਂ ਹੈਗੀ।
ਠੀਕ ਆ, ਕੋਈ ਕਮੀ ਪੇਸ਼ੀ ਨਹੀਂ ਹੈਗੀ।
ਆਹ ਕੰਨ ਜੇ ਵੀ ਲਾਉਣ ਵਾਲੇ ਨੇ ਹਲੇ ਤੇ, ਉਹ ਸਿਲਵਰ ਜੇ ਬਕੌਲ ਹੋਈ ਆ ਪਏ ਨੇ।
ਅੱਛਾ ਉਹ ਵੀ ਲਾ ਦੇਗਾ, ਮਤਲਬ ਸਾਰੀਆਂ ਰੜਕਾਂ ਕੱਢ ਦੇਗਾ ਪਹਿਲੇ।
ਹਾਂ, ਆਪਾਂ ਉਹ ਵੀ ਘਾਟ ਨਹੀਂ ਛੱਡਦੇ ਵੀ ਹਾਲ ਨਾ ਜਾ ਕੇ ਰੁਪਈਆ ਲਾਵੇ।
ਹਾਂ, ਤੇ ਜਿਹੜਾ ਇੱਕ ਹੋਰ ਲੱਭ ਲਿਆਂਦਾ ਫਿਰ ਚੁਰੰਜਾ ਦਸ
ਇਹਦਾ ਜਹਾਜ਼ ਆ ਇਹਦਾ, ਬਾਬੇ ਦੀ ਕਿਰਪਾ ਨਾਲ ਆਪਾਂ ਨੇ ਬਹੁਤ ਵੇਚੇ ਨੇ ਇਹ।
ਬਾਈ, ਸਰਕਾਰੀ ਨੰਬਰ ਪਲੇਟਾਂ ਲੱਗੀਆਂ ਪਈਆਂ ਨੇ, ਪਟਿਆਲੇ ਦਾ ਨੰਬਰ ਹੈ।
ਪਟਿਆਲੇ ਦਾ ਨੰਬਰ ਹੈ ਇਹ।
ਮਾਡਲ ਕਿੰਨਾ ਹੈਗਾ?
ਮਾਡਲ ਇਹ ਨੌ ਹੈ।
ਦੋ ਹਜ਼ਾਰ ਨੌ ਮਾਡਲ ਆ। ਹਿੱਸਾ ਚੈੱਕ ਕਰਾਇਓ, ਐਨ ਪੂਰੀ ਇੱਕ ਗਿੱਠ ਦਾ ਹੈਗਾ।
ਹਾਂ,
ਠੀਕ ਆ, ਹੈ ਵੀ ਮੂਹਰੇ ਬੰਪਰ ਲੱਗਿਆ ਹੋਇਆ, ਟਾਇਰ ਇਹਦੇ ਵੀ ਨਵੇਂ ਵਾਂਗੂ ਨੇ ਬਾਈ।
ਇਹਦਾ ਟਾਇਰ ਬਹੁਤ ਮਹਿੰਗੇ ਨੇ, ਪਚਾਸੀ ਤੋਂ ਨੱਬੇ ਹਜ਼ਾਰ ਦਾ ਜੋੜਾ ਹੋਊ ਮੈਨੂੰ ਲੱਗਦਾ ਇਹ ਮਗਰਲਾ ਮਗਰਲਾ।
ਆਹ ਵੇਟ, ਅੱਛਾ ਲੋਹੇ ਦੇ ਵੇਟ ਲੱਗੇ ਹੋਏ।
ਇਹਦਾ ਲੋਹੇ ਦੇ ਨੇ ਵੇਟ ਬੂਟ ਤਾਂ।
ਆਹ ਰੇਸ ਵਾਲੀ ਸੀਲ ਵੀ ਹਜੇ ਉਵੇਂ ਆ, ਕੋਈ ਛੇੜ ਛਾੜ
ਇਹਦਾ ਯਾਰ ਐਂਡ ਗੱਲਬਾਤ ਟਰੈਕਟਰ ਆ ਯਾਰ, ਇਹਦਾ ਐਨ ਸਿਰਾ
ਸਿਰ ਬਈ ਕੰਡੀਸ਼ਨ ਪੱਖੋਂ ਸਾਰਾ ਓਰੀਜਨਲ ਉਨ
ਨਾ। ਇਹ ਤੇ ਉੱਨੀ ਇੱਕੀ ਵੱਡੇ ਟਰੈਕਟਰ ਪਤਾ ਕੀ ਦਾ ਧਰਮੇ, ਇਹ ਥੋੜਾ ਥੋੜਾ ਐ ਹੁੰਦਾ ਵੀ ਸੋਹਣਾ ਲੱਗਣ ਨੂੰ ਲਵਾ ਨੇ, ਉਹ ਕਮੀ ਪੇਸ਼ੀ ਤਾਂ ਇਹਨਾਂ 'ਚ ਯਾਰ ਨਾ ਹੈਗੀ ਆ, ਨਾ ਕੋਈ ਹੋਵੇ ਇਹਨਾਂ 'ਚ ਤਾਂ।
ਹਾਂ ਬਾ ਮਾੜਾ ਮੋਟਾ ਮਤ
ਐ ਵੀ ਬੈਂਪਰ ਕਰਾਤਾ ਕਿਤੇ ਮਾੜਾ ਮੋਟਾ ਲਿਆ ਹੁੰਦਾ, ਉਹ ਕਰਾਤਾ, ਉੱਨੀ ਇੱਕੀ ਐ ਨਹੀਂ ਹੈਗਾ ਵੀ ਜਮੀ ਹਾਂ ਵੀ ਸੋਹਣਾ ਲੱਗਦਾ ਹਲੇ ਜਾ ਕੇ ਤੇ ਚੇਪੀ ਲਵਾਉਣ ਵਾਲੀ ਬੈਂਪਰ ਤੇ।
ਉੱਨੀ ਕੀ ਹੋਇਆ ਹੋਇਆ ਹੈਗਾ ਬਾ, ਕੋਈ ਨਹੀਂ, ਹੋਰ ਸੋਹਣਾ ਲੱਗਣ ਲੱਗ ਜੂ। ਤੇ ਜਿਹੜਾ ਆ ਖੜਾ ਹੈਗਾ ਸੱਠ ਸੱਠ ਫਾਰਮ ਟਰੈਕ,
ਹੂੰ ਇਹ ਚੀਜ਼ ਆ। ਇਹ ਦੋ ਹਜ਼ਾਰ ਚੌਦਾਂ ਮਾਡਲ ਆ, ਝੋਟਾ ਗੇਅਰ ਵਾਲਾ ਇਹ।
ਝੋਟਾ ਗੇਅਰ ਵਾਲਾ, ਮੂਹਰੇ ਬਈ ਆ ਚੈੱਕ ਕਰਾਇਓ, ਟੈਂਕੀ ਵਾਲਾ ਬੰਪਰ
ਹੂੰ ਆਹ ਲਾਈਟਾਂ ਲੂਟਾਂ ਜਿਵੇਂ ਖੜਿਆ ਆਪਾਂ ਹੀ ਦੇਵਾਂਗੇ, ਡੈਕ ਡੁੱਕ ਲੱਗਿਆ, ਆਪਾਂ ਲਾਉਣਾ ਕੁਛ ਨਹੀਂ।
ਡੈਕ ਕਿੰਨੇ ਕੁ ਦਾ ਹੈ? ਘੁਮਾਣ ਵਾਲੇ ਦੜਬੇ ਵਾਲੇ ਦਾ ਲੱਗਿਆ ਹੋਇਆ ਹੈ।
ਤੀਹ ਹਜ਼ਾਰ ਦੇ ਰੇਟ 'ਚ ਲੱਗਿਆ ਇਹ।
ਅੱਛਾ, ਤੀਹ ਕੁ ਹਜ਼ਾਰ ਦੇ ਏੜ ਗੇੜ ਚ ਲੱਗਿਆ ਹੋਊਗਾ। ਇਹ ਕਿੰਨੀਆਂ ਸਪੀਡਾਂ?
ਟਾਇਰ ਟੂਰ ਅੱਸੀ ਨੱਬੇ ਪੈਸੇ ਨੇ, ਮੂਹਰਲੇ ਵੱਡੇ ਪਾਏ ਹੋਏ ਨੇ।
ਹਾਂ, ਮੂਹਰੇ ਵੱਡੇ ਪਾਏ ਹੋਏ ਨੇ। ਤੇ ਇਹ ਥ੍ਰੀ ਸਪੀਡ ਹੈ ਕਿ ਫੋਰ ਸਪੀਡ ਹੈ?
ਇਹ ਝੋਟਾ ਗੇਅਰ ਕਹਿ ਜਾਂਦੇ ਨੇ ਉਹ ਆ ਇਹ।
ਅੱਛਾ, ਝੋਟੇ ਗੇਅਰ ਵਾਲਾ ਹੈਗਾ,
ਹੂੰ ਕੋਈ ਕਮੀ ਨਹੀਂ ਯਾਰ, ਫੁੱਲ ਚੋਟੀ ਦਾ ਟਰੈਕਟਰ ਆ।
ਫੁੱਲ ਚੋਟੀ ਦਾ ਟਰੈਕਟਰ।
ਹੂੰ ਹੂੰ
ਤੇ ਬਈ ਇਹਦਾ ਰੇਟ ਤਾਂ ਫਿਰ ਦੱਸ ਦੇ ਮਾੜਾ ਜਿਹਾ।
ਇਹ ਪੰਜ ਲੱਖ ਕਹਿੰਦੇ ਆ, ਬਸ ਪਚਾਸੀ ਹਜ਼ਾਰ ਦਾ ਦੇ ਦਾਂਗੇ ਉਹਨਾਂ ਚ।
ਦਸ ਕੁ ਹਜ਼ਾਰ ਮੇਰੇ ਵਾਲਾ ਕਰ ਦਈਏ ਨਾਲ ਕਰ ਲਾ।
ਤੇਰੀ ਮਰਜ਼ੀ ਆ, ਤੂੰ ਕਰਦੇ ਫਿਰ, ਏਡੀ ਕਿਦਾ ਕੋਈ ਗੱਲ ਨਹੀਂ, ਫਿਰ ਜਿੱਥੇ ਹੋਰ ਉੱਥੇ ਹੋਰ ਆ।
ਲਓ ਵੀ ਸੱਜਣੋ, ਚਾਰ ਲੱਖ ਪਝੱਤਰ ਹਜ਼ਾਰ ਚ ਇਹ ਆ ਗਿਆ।
ਹਾਂ
ਬਈ ਮੈਨੂੰ ਕਹਿ ਦੱਸਿਆ, ਚੁਰੰਜਾ ਦਸ ਦੀ ਟੈਂਕੀ ਕਿੰਨੇ ਲੀਟਰ ਦੀ ਹੈ?
ਇਹ ਤਾਂ ਪੈਂਹਠ ਮਤਲਬ ਬਾਹਠ ਪੈਂਹਠ ਸੱਤਰ ਦੇ ਲਵੀ ਹੋਊਗੀ ਇਹ, ਸੱਠ।
ਸੱਤਰ ਲੀਟਰ ਆ ਫੌਜ ਪਵਾ ਕੇ ਦੇ ਘੱਟੋ ਘੱਟ।
ਹਾਂ ਉਹ ਸੱਠ ਲੀਟਰ ਹੋਊ, ਸੱਠ ਤੋਂ ਪਲੱਸ। ਹਾਂ ਸੱਠ ਤੋਂ ਪਲੱਸ।
ਲਓ ਵੀ ਸੱਜਣੋ, ਹਰ ਇੱਕ ਟਰੈਕਟਰ ਦੇ ਵਿੱਚ ਟੈਂਕੀ ਤੇਲ ਦੀ ਫੁੱਲ ਕਰਾ ਕੇ ਦਊ ਬਾਈ।
ਹਾਂ
ਤੇ ਬਾਕੀ ਬਾਈ ਦੇ ਨੰਬਰ ਸਕਰੀਨ ਤੇ ਚੱਲੀ।
ਸਾਰੇ ਟਰੈਕਟਰਾਂ ਦੇ ਕਾਗਜ਼ ਸਹੀ ਨੇ, ਘਰੇ ਬਾ ਕੇ ਲੈਣ ਆਪਾਂ, ਕੋਈ ਕਿਤੇ ਹੋਰਾਂ ਪਰਾਂ ਟਰੈਕਟਰ ਨਹੀਂ ਹੈਗੇ, ਸਾਰੇ ਜ਼ਿੰਮੇਵਾਰੀ ਆ ਆਪਣੇ।
ਇੰਜਨ ਗੇਅਰ ਦੇ ਕਾਗਜ਼ ਪੱਤਰਾਂ ਦੇ ਸਾਰਿਆਂ ਦੀ ਫੁੱਲ ਗਾਰੰਟੀ ਆ।
ਹੁਣ ਆਪਾਂ ਅੱਗੇ ਵੀ ਚੱਲ ਵੀਡੀਓ ਪਾਉਂਦੇ ਹੁੰਦੇ ਆਗੇ, ਆਪਾਂ ਟਰੈਕਟਰ ਨੂੰ ਮਾੜਾ ਦਿਲੋਂ ਨਹੀਂ ਲਈਦਾ, ਕੋਈ ਉੱਨੀ ਇੱਕੀ ਕਦੇ ਹੋ ਜੇ ਆਪਾਂ ਮੰਨਦੇ ਆ ਵੀ ਕੋਈ ਚੱਲ ਹਨਾ ਕੰਮ ਕਰਦਾ ਹੁੰਦਾ ਬੰਦਾ, ਗਲਤੀਆਂ ਵੀ ਉਹਤੇ ਹੁੰਦੀਆਂ ਨੇ, ਪਰ ਦਿਲੋਂ ਨਹੀਂ ਆਪਾਂ ਮਾੜੀ ਚੀਜ਼ ਵੀ ਆਪਾਂ ਮਾੜਾ ਟਰੈਕਟਰ ਲੈ ਲਈਏ ਜਾਂ ਐਂ ਵੇਚ ਲਈਏ, ਉਹ ਚੀਜ਼ ਨਹੀਂ ਹੈਗੀ।
ਹਾਂ ਹਾਂਜੀ ਹਾਂਜੀ। ਤੇ ਬਾਕੀ ਬਾਈ ਹੁਣਾਂ ਦੇ ਨੰਬਰ ਸਕਰੀਨ ਤੇ ਚੱਲੀ ਜਾਂਦੇ ਆ, ਬਾਕੀ ਡਿਟੇਲ ਤੁਸੀਂ ਫੋਨ ਲਾ ਕੇ ਲੈ ਲਿਓ। ਤੇ ਬਾਈ ਨੇ ਅੱਜ ਆਫਰ ਬੜਾ ਦਿੱਤਾ, ਟੈਂਕੀ ਤੇਲ ਦੀ ਫੁੱਲ ਮਿਲੂ।
ਹੂੰ
ਕਰ ਲਿਓ ਸੰਪਰਕ, ਪਿੰਡ ਕੁਲਾਰਾ, ਜ਼ਿਲ੍ਹਾ ਸੰਗਰੂਰ, ਸੁਨਾਮ ਤੋਂ ਸੰਗਰੂਰ ਰੋਡ ਤੇ ਵਿਚਾਲੇ ਪਿੰਡ ਪੈਂਦਾ, ਤੁੰਗਾ ਦੇ ਨਾਲ ਕੁਲਾਰਾ ਪਿੰਡ ਆ, ਤਾਂ ਕਰ ਲਿਓ ਸੰਪਰਕ।
ਹਾਂਜੀ।